ਪਠਾਨਕੋਟ ਸਿਵਲ ਹਸਪੀਟਲ ਵਿਖੇ ਦੱਸ ਦਈਏ ਡਾਕਟਰ ਅਦਿੱਤੀ ਸਲਾਰੀਆ ਨੇ ਸਿਵਲ ਸਰਜਨ ਵਜੋਂ ਅਹੁਦਾ ਸੰਭਾਲਿਆ ਤੇ ਡਾਕਟਰ ਅਦਿੱਤੀ ਸਲਾਰੀਆ ਦੇ ਸ਼ਾਮਿਲ ਹੋਣ ਤੇ ਸਿਵਲ ਹਸਪਤਾਲ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਉਹਨਾਂ ਨੂੰ ਗੁਲਦਸਤੇ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਤੇ ਵਧਾਈ ਵੀ ਦਿੱਤੀ। ਇਸ ਮੌਕੇ ਤੇ ਦੱਸ ਦਈਏ ਡਾਕਟਰ ਅਦਿੱਤੀ ਸਲਾਰੀਆ ਨੇ ਕਿਹਾ ਕਿ ਪਹਿਲਾਂ ਦੀ ਤਰ੍ਹਾਂ ਹਸਪਤਾਲ ਦਾ ਕੰਮ ਜਿਹੜਾ ਹੈ ਉਹਨਾਂ ਦੇ ਨਿਯੰਤਰਣ 'ਚ ਹੁੰਦਾ ਆਇਆ ਹੈ ਤੇ ਹੁਣ ਵੀ ਜਿਹੜਾ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਜਿਹੜੀ ਹੈ ਉਹ ਨਹੀਂ ਰੱਖੀ ਜਾਵੇਗੀ। ਪਹਿਲ ਦੇ ਆਧਾਰ ਤੇ ਮਰੀਜ਼ਾਂ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾਵੇਗੀ ਤੇ ਉਹਨਾਂ ਦਾ ਇਲਾਜ ਕੀਤਾ ਜਾਵੇਗਾ, ਤਾਂ ਜੋ ਹਸਪਤਾਲ 'ਚ ਆਉਣ ਵਾਲੇ ਮਰੀਜ਼ਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਆਓ ਦੇਖ ਲੈਂਦੇ ਹਾਂ ਕੁਝ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਡਾਕਟਰ ਅਦਿੱਤੀ ਸਲਾਰੀਆ ਨੂੰ ਜਿਹੜੀ ਹੈ ਮੁਬਾਰਕਬਾਦ ਦਿੱਤੀ ਗਈ ਹੈ ਅਧਿਕਾਰੀਆਂ ਅਤੇ ਹਸਪਤਾਲ ਦੇ ਕਰਮਚਾਰੀਆਂ ਦੇ ਵੱਲੋਂ।
ਸਾਰਿਆਂ ਨੂੰ ਮੇਰੀ ਅ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਦਿੱਤੀ ਸਲਾਰੀਆ, ਅਮ, ਪਠਾਨਕੋਟ ਸਿਵਲ ਸਰਜਨ ਦੇ ਬਤੌਰ ਮੈਂ ਅੱਜ ਜੁਆਇਨ ਕੀਤਾ ਹੈ ਔਰ ਇਹ ਪਰਮਾਤਮਾ ਦੀ ਕਿਰਪਾ ਦੇ ਨਾਲ ਔਰ ਮੇਰੇ ਸੀਨੀਅਰਸ ਔਰ ਮੇਰੇ ਜਿਹੜੇ ਨਾਲ ਕਰਮ ਮੇਰੇ ਨਾਲ ਕੰਮ ਕਰਨ ਵਾਲੇ ਮੇਰੇ ਆਫੀਸਰਸ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਮੈਂ ਦੁਬਾਰਾ ਅਮ, ਆਪਣੀ ਇਸ ਕੁਰਸੀ ਤੇ ਬੈਠੀ ਹਾਂ ਔਰ ਮੈਂ ਮੈਨੂੰ ਇੱਕ ਵਾਰੀ ਫੇਰ ਆਪਣੀ ਜਿਹੜੀ ਆਪਣੀ ਭੂਮੀ ਹੈ, ਆਪਣਾ ਸ਼ਹਿਰ ਹੈ, ਇਹਨਾਂ ਸ਼ਹਿਰ ਵਾਸੀਆਂ ਦੀ ਸੇਵਾ ਕਰਨ ਦਾ ਅ, ਮੌਕਾ ਮਿਲਿਆ ਹੈ। ਮੈਂ ਮੈਂ ਇਸ ਲਈ ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਫੇਰ ਆਪਣੀ ਇਸ ਧਰਤੀ ਦਾ ਅ, ਧਰਤੀ ਤੇ ਮੈਨੂੰ ਲਿਆਂਦਾ ਔਰ ਇੱਥੇ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ ਜੀ।
ਮੈਮ, ਤੁਹਾਡੀ ਹਰ ਵਾਰ ਪਲੈਨਿੰਗ ਬੜੀ ਅੱਛੀ ਰਹਿੰਦੀ ਹੈ। ਹਸਪਤਾਲ ਜਿਹੜਾ ਉਹ ਗ੍ਰੇਸਫੁਲੀ ਅਪ ਚੱਲਦਾ ਹੈ। ਇਸ ਵਾਰੀ ਕੀ ਪਾਲਿਸੀਜ਼ ਰਹਿਣਗੀਆਂ ਤੇ ਕੀ ਪਲੈਨਿੰਗ ਰਹੇਗੀ ਹਸਪਤਾਲ ਨੂੰ ਆਪਰੇਟ ਕਰਨ?
ਪਲੈਨਿੰਗ ਦਾ ਹੈ ਕਿ ਜੋ ਚੀਜ਼ਾਂ ਸੀਜ਼ਨਲ ਬਿਮਾਰੀਆਂ ਚੱਲ ਰਹੀਆਂ, ਜਿੱਦਾਂ ਡੈਂਗੀ ਮਲੇਰੀਆ ਹੈ, ਉਹਦੀ ਵਾਰਡ ਬਣਾਉਣੇ ਹੈ, ਉਹਦੀਆਂ ਟੀਮਸ ਜਿਹੜੀਆਂ ਸਰਵੇ ਕਰਦੀਆਂ, ਸਪਰੇ ਟੀਮਸ ਨੇ, ਔਰ ਜਿਹੜੇ ਪੇਸ਼ੈਂਟ ਬਾਹਰ ਐਡਮਿਟਿਡ ਪ੍ਰਾਈਵੇਟ ਹਸਪੀਟਲਸ ਵਿੱਚ ਐਡਮਿਟਿਡ ਹੈ, ਉਹਨਾਂ ਨੂੰ ਅਸੀਂ ਕਿੱਦਾਂ ਫੋਲੋ ਕਰਨਾ ਹੈ, ਉਹਨਾਂ ਡੇਲੀ ਸਟੇਟਸ ਵਾਸਤੇ ਅਸੀਂ ਵੀਡੀਓ ਕਾਨਫਰੰਸ ਦਾ ਅਮ, ਰੱਖਾਂਗੇ ਇਸ ਵਾਰੀ ਕਿ ਵੀਡੀਓ ਕਾਨਫਰੰਸ ਰਾਹੀਂ ਉਹ ਪੇਸ਼ੈਂਟ ਦੇ ਅਸੀਂ ਅਪਡੇਟਸ ਲਵਾਂਗੇ ਪ੍ਰਾਈਵੇਟ ਹਸਪੀਟਲਸ ਤੋਂ। ਔਰ ਬਲੱਡ ਬੈਂਕ 'ਚ ਜਿਹੜੀ ਐਫੈਰਸਿਸ ਮਸ਼ੀਨ ਹੈ, ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀਗਾ ਕਿ ਅ, ਜਿਹੜੇ ਐਸਡੀਪੀ, ਆਰਡੀਪੀ ਉਹ ਹਰ ਵੇਲੇ ਰੈਡੀ ਆ। ਔਰ ਇੱਕ ਗਰੁੱਪ ਬਣਾਇਆ ਗਿਆ ਹੈ ਜਿਹੜਾ ਕਿ ਮੇਰੇ ਵੱਲੋਂ ਦੋ ਸਾਲ ਪਹਿਲੇ ਗਰੁੱਪ ਬਣਾਇਆ ਸੀ, ਜਿਹਦੇ ਵਿੱਚ ਅਸੀਂ ਸਾਰੇ ਸਪੈਸ਼ਲਿਸਟ ਜਿਨ੍ਹਾਂ ਦੀ ਰੋਟੇਸ਼ਨ ਤੇ ਡਿਊਟੀ ਅਸੀਂ ਲਗਾਉਂਦੇ ਸੀ, ਅ, ਚੱਲ ਰਹੀਆਂ ਡਿਊਟੀਆਂ ਚੱਲ ਰਹੀਆਂ ਸੀਗੀਆਂ ਡੈਂਗੀ ਵਾਰਡ ਦੇ ਵਿੱਚ ਰੋਟੇਸ਼ਨ ਦੇ ਵਿੱਚ ਜੇ ਕੋਈ ਪੇਸ਼ੈਂਟ ਐਡਮਿਟ ਹੁੰਦਾ ਹੈ ਔਰ ਜੇ ਕਿਸੇ ਪੇਸ਼ੈਂਟ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਜਾਂ ਕੋਈ ਡਾਕਟਰ ਔਨ ਕਾਲ ਡਿਊਟੀ ਨੂੰ ਲੱਗਦਾ ਕਿ ਪੇਸ਼ੈਂਟ ਨੂੰ ਆਰਡੀਪੀ, ਐਸਟੀਪੀ ਦੀ ਜ਼ਰੂਰਤ ਹੈ, ਉਸ ਉਸ ਗਰੁੱਪ ਦੇ ਥਰੂ ਅਸੀਂ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਬਚਾਈਆਂ ਸੀ। ਸੋ ਉਹ ਫਿਰ ਹੁਣ ਕੰਟੀਨਿਊ ਹੋਏਗਾ। ਅਸੀਂ ਇੱਥੇ ਜਿਹੜਾ ਡੈਥਸ ਹੈ ਜਿਹੜੀਆਂ ਲਾਸਟ ਟੂ ਇਅਰਸ ਤੋਂ ਜ਼ੀਰੋ ਸਾਡਾ ਚੱਲ ਰਿਹਾ ਡੈਂਗੀ ਡੈਥਸ ਦਾ, ਤੇ ਅਸੀਂ ਵੀ ਹੁਣ ਵੀ ਕੋਸ਼ਿਸ਼ ਇਹੀ ਰਹੇਗੀ ਕਿ ਕੋਈ ਪੇਸ਼ੈਂਟ ਜਿਹੜਾ ਹੈ, ਅਸੀਂ ਕਿਸੇ ਦਾ ਲਾਈਫ ਦਾ ਲਾਸ ਨਾ ਹੋਵੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।